ਮੈਂ ਨਾ ਬਾਈ ਦੇ ਹੱਕ ਦੇ ਵਿੱਚ ਵੀਡੀਓ ਪਾਈ ਸੀਗੀ, ਇੰਸਟਾਗ੍ਰਾਮ ਤੇ 15 ਲੱਖ ਬੰਦੇ ਨੇ ਦੇਖੀ ਆ ਤੇ ਟਿਕਟੌਕ ਤੇ 6-7 ਲੱਖ ਬੰਦੇ ਨੇ ਦੇਖ ਲਈ, ਠੀਕ ਆ। ਬੜਾ ਉੱਥੇ ਹਜ਼ਾਰਾਂ ਲੋਕਾਂ ਨੇ ਕਿਹਾ ਕਿ ਯਾਰ ਬਾਈ ਨਾਲ ਧੱਕਾ ਹੋ ਰਿਹਾ, 45 ਸਾਲ ਦੀ ਸਜ਼ਾ, ਉਹ ਵੀ ਸਾਡੇ ਵਾਂਗੂ ਰੋਟੀ ਕਮਾਉਣ ਹੀ ਬਾਹਰ ਨਿਕਲਿਆ ਸੀ ਤੇ ਹੁਣ ਉਹਨਾਂ ਇਦਾਂ ਹੋਣ ਲੱਗਾ, 45 ਸਾਲਾਂ ਦੀ ਸਜ਼ਾ, ਠੀਕ ਆ। ਤੁਸੀਂ ਚਾਹੁੰਦੇ ਆ ਨਾ ਆਪਣੇ ਭਰਾ ਨੂੰ 45 ਸਾਲਾਂ ਦੀ ਸਜ਼ਾ ਨਾ ਹੋਵੇ, ਠੀਕ ਆ, ਘੱਟ ਤੋਂ ਘੱਟ ਸਜ਼ਾ ਹੋਵੇ। ਇੱਥੇ ਮੈਂ ਆਹ ਪਟੀਸ਼ਨ ਲਾਉਣ ਲੱਗਾ, ਠੀਕ ਹੈ, ਇਹਦਾ ਸਕਰੀਨਸ਼ਾਟ ਤੇ ਮੇਰੀ ਬਾਇਓ ਦੇ ਵਿੱਚ, ਮਤਲਬ ਮੇਰੀ ਜਦੋਂ ਤੁਸੀਂ ਪ੍ਰੋਫਾਈਲ ਖੋਲ੍ਹਣੀ, ਉਹਦੇ ਵਿੱਚ ਇੱਕ ਲਿੰਕ ਦਿੱਤਾ ਹੋਊਗਾ, ਠੀਕ ਆ। ਉਹ ਲਿੰਕ ਤੇ ਜਦੋਂ ਆਪਾਂ ਕਲਿੱਕ ਕਰਨਾ, ਕੁਛ ਨਹੀਂ ਕਰਨਾ, ਉੱਤੇ ਆਪਣਾ ਨਾਂ ਭਰਨਾ ਆ ਤੇ ਆਪਣਾ ਈਮੇਲ ਐਡਰੈਸ ਭਰਨਾ ਤੇ ਉੱਥੇ ਸਾਈਨ ਕਰ ਦੇਣੇ, ਪਟੀਸ਼ਨ ਸਾਈਨ ਕਰ ਦੇਣੀ ਆ। ਤੇ ਤੁਹਾਡਾ ਇੱਕ ਇੱਕ ਸਾਈਨ ਮੈਟਰ ਕਰਦਾ। ਤੇ ਘੱਟ ਤੋਂ ਘੱਟ ਨਹੀਂ ਯਾਰ, ਤਿੰਨ ਬੰਦਿਆਂ ਨੂੰ ਸ਼ੇਅਰ ਕਰੋ ਕਿ ਯਾਰ ਹਾਂ ਬਈ ਤੁਸੀਂ ਸਾਈਨ ਕਰਤੇ ਆ, ਗਾਂਹ ਤਿੰਨ ਬੰਦਿਆਂ ਨੂੰ ਸ਼ੇਅਰ ਕਰ ਦਿਓ ਕਿ ਭਾਈ ਸਾਈਨ ਕਰ ਦਿਓ, ਠੀਕ ਆ। ਆਹ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਯਾਰ ਆਪਣੇ ਬਾਈ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਯਾਰ ਬਹੁਤ ਸੁਣ ਲਿਆ, ਬਹੁਤ ਦੇਖ ਲਿਆ, ਪੰਜਾਬੀ ਪੰਜਾਬੀ ਦੀਆਂ ਲੱਤਾਂ ਖਿੱਚਦੇ ਆ। ਅੱਜ ਸਾਰੇ ਜਾਣੇ ਇਹ ਚੀਜ਼ ਦਿਖਾ ਦਿਓ ਕਿ ਨਹੀਂ, ਅਸੀਂ ਸਾਥ ਵੀ ਦਿੰਨੇ ਆ। ਆਪਣੇ ਆਫਿਸ 'ਚ ਕੰਮ ਤੇ ਜਿੰਨੇ ਵੀ ਬੰਦੇ ਮਿਲਦੇ ਆ, ਸਾਰਿਆਂ ਦੇ ਫੋਨ ਫੜ ਫੜ ਕੇ ਪਟੀਸ਼ਨ ਸਾਈਨ ਕਰੋ। ਮੈਂ ਤੁਹਾਨੂੰ ਦੱਸਤਾ ਆ, ਬੰਦੇ ਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ। ਹੱਥ ਜੋੜ ਕੇ ਬੇਨਤੀ ਆ, ਮੈਂ ਵੀ ਕੰਮ ਤੇ ਜਾਣ ਤੋਂ ਪਹਿਲਾਂ ਬੁਰਸ਼ ਕੀਤਾ ਨਹੀਂ, ਤਾਂ ਵੀ ਬੈਠਾ ਬੋਲਦਾ ਪਿਆ, ਕਿਉਂਕਿ ਯਾਰ ਦਿਲ 'ਚ ਦਰਦ ਆ, ਦੁੱਖ ਲੱਗਦਾ, ਅਸੀਂ ਵੀ ਕੱਲ੍ਹ ਨੂੰ ਉਹਦੀ ਜਗ੍ਹਾ ਹੋ ਸਕਦੇ ਆ ਯਾਰ। ਸਮਝਦੇ ਪਏ ਮੇਰੀ ਗੱਲ? ਬਸ ਇੰਨੀ ਕੁ ਬੇਨਤੀ ਆ, ਪਲੀਜ਼ ਕਬੂਲ ਕਰਿਓ ਤੇ ਵੱਧ ਤੋਂ ਵੱਧ ਆ ਵੀਡੀਓ ਨੂੰ ਸ਼ੇਅਰ ਕਰੋ ਪਲੀਜ਼।